ਸਤਿਕਾਰਯੋਗ ਪੰਜਾਬੀ ਭਰਾਵੋ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਗੁਰਤੇਜ ਸਿੰਘ ਬਹਿਮਣ ਅੱਜ ਤੁਹਾਡੇ ਨਾਲ ਕੁਝ ਗੱਲਾਂ ਸਾਂਝੀਆਂ ਕਰਨ ਲੱਗਿਆ, ਜੋ ਕਿ ਸਾਡੀ ਜ਼ਿੰਦਗੀ ਵਿੱਚ ਰੋਜ਼ਾਨਾ ਬਤੀ ਬੀਤਣ ਵਾਲੀ ਗੱਲ ਹੈਗੀ, ਜੋ ਅੱਜ ਮੈਂ ਗੱਲ ਸਾਂਝੀ ਕਰਨ ਲੱਗਿਆ। ਤੇ ਨਾਲ ਹੀ ਇਹ ਵੀ ਸਾਡੇ ਖਾਣ ਪੀਣ ਨਾਲ ਵੀ ਸੰਬੰਧਿਤ ਹੈ। ਤੇ ਜਿਹੜੇ ਆਪਾਂ ਪੰਜਾਬੀ ਲੋਕ ਹੈ, ਖਾਣ ਪੀਣ ਦੇ ਬੜੇ ਸ਼ੌਕੀਨ ਹੈ, ਪਰ ਇਹਦੇ ਅਰਥ ਬੜੇ ਡੂੰਘੇ ਹੈ ਜੋ ਮੈਂ ਗੱਲ ਕਰਨੀ ਹੈ। ਸਿਰਫ ਖਾਣ ਪੀਣ ਤੱਕ ਹੀ ਨਹੀਂ, ਜੀਭ ਦੇ ਸਵਾਦ ਤੱਕ ਨਹੀਂ ਹੈ, ਅਰਥ ਬੜੇ ਡੂੰਘੇ ਹੈ। ਸੋ ਮੈਂ ਪਹਿਲਾਂ ਤਾਂ ਗੱਲ ਕਰਦਾ ਹਾਂ, ਆਪਾਂ ਅੱਜ ਕੱਲ੍ਹ ਸਿਆਲ ਦਾ ਮੌਸਮ ਚੱਲਦਾ ਹੈ, ਥੋੜ੍ਹੇ ਦਿਨ ਪਹਿਲਾਂ ਲੋਹੜੀ ਲੰਘ ਕੇ ਗਈ ਹੈ, ਮੂੰਗਫਲੀ ਖਾਂਦੇ ਹੁੰਦੇ ਹਾਂ। ਮੂੰਗਫਲੀ ਦੇ ਆਪਾਂ ਬੜੇ ਸ਼ੌਕੀਨ ਹੁੰਦੇ ਹਾਂ ਪੰਜਾਬੀ। ਮੂੰਗਫਲੀ ਖਾਂਦੇ ਖਾਂਦੇ ਜੇਕਰ ਕੋਈ ਮੂੰਗਫਲੀ ਦੀ ਗਿਰੀ ਥੱਲੇ ਛਿਲਕਿਆਂ ਵਿੱਚ ਵੀ ਡਿੱਗ ਜਾਂਦੀ ਹੈ, ਤਾਂ ਉਹਨੂੰ ਵੀ ਆਪਾਂ ਚੱਕ ਕੇ ਦੁਬਾਰੇ ਵਿੱਚੋਂ ਲੱਭ ਕੇ ਹੈ ਨਾ ਖਾ ਲੈਂਦੇ ਹਾਂ। ਦੂਜੀ ਗੱਲ, ਜੇ ਕਦੇ ਪਕੌੜੇ ਕਹਿ ਲਓ, ਪਤੌੜ ਕਹਿ ਲਓ, ਉਹ ਖਾ ਲਈਏ ਅਸੀਂ ਬਾਜ਼ਾਰ ਦੇ ਵਿੱਚੋਂ ਲੈ ਕੇ ਖਾਂਦੇ ਹੋਈਏ, ਉਹ ਜਿਹੜੇ ਕਾਗਜ਼ੀ ਜਿਹੇ ਤੇ ਕਈ ਵਾਰੀ ਧਰ ਕੇ ਦੇ ਦਿੰਦੇ ਆ ਰੇਹੜੀਆਂ ਵਾਲੇ ਪਲੇਟਾਂ 'ਚ, ਤੇ ਅਸੀਂ ਉਹਨੂੰ ਚੱਟ ਚੱਟ ਕੇ ਖਾ ਜਾਂਦੇ ਹਾਂ, ਕਿਉਂਕਿ ਅਸੀਂ ਖਾਣ ਪੀਣ ਦੇ ਪੰਜਾਬੀ ਸ਼ੌਕੀਨ ਹੈ। ਇੱਕ ਤਾਂ ਕਾਰਨ ਇਹ ਹੋ ਗਿਆ। ਤੀਜਾ, ਕਦੇ ਜੂਸ ਲੈਣਾ ਹੋਵੇ ਜਿਵੇਂ ਫਰੂਟੀ ਵਗੈਰਾ, ਤੇ ਉਹਨੂੰ ਵੀ ਅਸੀਂ ਫਿਰ ਓਨਾ ਚਿਰ ਪੀਣੋਂ ਨਹੀਂ ਹਟਦੇ ਜਿੰਨਾ ਚਿਰ ਉਹ ਅੰਦਰੋਂ ਗੱਤੇ ਦੇ ਡੱਬੇ ਦੇ ਆਵਾਜ਼ ਜਿਹੀ ਨਹੀਂ ਆਉਂਦੀ ਸੁਰ ਦੀ ਵੀ ਭਾਈ ਹੁਣ ਖਤਮ ਹੋ ਗਿਆ, ਹਟ ਜਾ। ਖਿੱਚੀ ਜਾਂਦੇ ਆ ਪੈਪ ਨਾਲ, ਖਿੱਚੀ ਜਾਂਦੇ ਆ। ਕਈ ਵਾਰ ਤਾਂ ਗੱਤੇ ਦਾ ਕਨਾਰੀ ਜਿਹੀ ਪਾੜ ਕੇ ਉਹਨੂੰ ਪਾ ਲੈਂਦੇ ਹਾਂ ਮੂੰਹ ਦੇ ਵਿੱਚ। ਜਿਹੜੀ ਹੁਣ ਮੈਂ ਗੱਲ ਕਰਨ ਜਾ ਰਿਹਾ ਉਹ ਇਹਦੇ ਨਾਲ ਸੰਬੰਧਿਤ ਹੈ ਖਾਣ ਪੀਣ ਨਾਲ, ਪਰ ਬੜੀ ਡੂੰਘੀ ਗੱਲ ਹੈ। ਜਦੋਂ ਅਸੀਂ ਵਿਆਹਾਂ ਦੇ ਵਿੱਚ ਜਾਂਦੇ ਹਾਂ ਨਾ, ਤੇ ਉਦੋਂ ਦੇਖਦੇ ਹਾਂ ਬਾਹਲਾ ਨਹੀਂ ਤਾਂ ਪੱਚੀ ਤੋਂ ਚਾਲੀ ਪਰਸੈਂਟ ਲੋਕਾਂ ਦੀਆਂ ਪਲੇਟਾਂ ਦੇ ਵਿੱਚ ਸੌ ਗ੍ਰਾਮ ਤੋਂ ਲੈ ਕੇ ਦੋ ਦੋ ਸੌ ਗ੍ਰਾਮ ਤੱਕ ਪਤੌੜ, ਗੁਲਾਬ ਜਾਮਣ, ਰਸਗੁੱਲਾ ਜਾਂ ਹੋਰ ਚੀਜ਼ਾਂ ਹੁੰਦੀਆਂ। ਅਸੀਂ ਉਦੋਂ ਤਾਂ ਚੱਕ ਕੇ ਖਾਂਦੇ ਹਾਂ, ਚੱਟ ਕੇ ਖਾਂਦੇ ਹਾਂ, ਜੂਸ ਵਾਲੀ ਡੱਬੀ ਨੂੰ ਬੜੀ ਉਸ ਨਾਲ ਪਾੜ ਕੇ ਪੀਂਦੇ ਹਾਂ, ਕਿਉਂਕਿ ਸਾਡੇ ਪੈਸੇ ਲੱਗੇ ਹੁੰਦੇ ਆ। ਪਰ ਉੱਥੇ ਅਸੀਂ ਮੁਫਤ ਦਾ ਸਮਝ ਕੇ, ਸਾਰੇ ਨਹੀਂ ਕਹਿੰਦਾ ਮੈਂ, ਮੈਂ ਪਹਿਲਾਂ ਵੀ ਕਿਹਾ ਪੱਚੀ ਤੋਂ ਚਾਲੀ ਪਰਸੈਂਟ ਪਲੇਟਾਂ ਦੇ ਵਿੱਚ ਸਾਰੇ ਲੋਕ ਇੱਕੋ ਜਿਹੇ ਨਹੀਂ ਹੁੰਦੇ। ਜਿਹੜੇ ਉਹ ਕਰਦੇ ਆ, ਖਾਸ ਕਰਕੇ ਉਹਨਾਂ ਵੀਰਾਂ ਨੂੰ ਮੇਰੀ ਬੇਨਤੀ ਹੈ ਵੀ ਇਸ ਤਰ੍ਹਾਂ ਨਾ ਕਰਿਆ ਕਰੋ। ਵੈਸੇ ਤਾਂ ਉਤਨਾ ਹੀ ਲਓ ਥਾਲੀ ਮੇਂ, ਵਿਅਰਥ ਨਾ ਜਾਏ ਨਾਲੀ ਮੇਂ। ਵੈਸੇ ਤਾਂ ਮੈਂ ਇਹ ਗੱਲ ਕਹਿਣਾ ਚਾਹੁੰਦਾ, ਉਨਾ ਹੀ ਲਓ ਜਿੰਨਾ ਤੁਸੀਂ ਖਾ ਸਕਦੇ ਹੋ, ਇੱਕ ਵਾਰੀ ਦੀ ਜਾਂ ਦੋ ਵਾਰੀ ਲੈ ਲਓ, ਕਿਉਂਕਿ ਜਿਹੜੀ ਵਿਆਹ ਦੇ ਪ੍ਰੋਗਰਾਮ ਤੇ ਜਿੰਨਾ ਖਰਚਾ ਹੋਇਆ ਹੁੰਦਾ ਜਾਂ ਜੋ ਖਾਣ ਪੀਣ ਦਾ ਜਾਂ ਰੋਟੀ ਦਾ, ਉਹ ਇੱਕ ਧੀ ਦੇ ਪਿਓ ਨੇ ਆਪਦਾ ਸਾਰਾ ਜ਼ੋਰ ਲਾਇਆ ਹੁੰਦਾ ਹੈ। ਹੋ ਸਕਦਾ ਉਹਦੀ ਪੰਜ ਦਸ ਸਾਲਾਂ ਦੀ ਜਾਂ ਉਹਦੀ ਉਮਰ ਭਰ ਦੀ ਕਮਾਈ ਉਹਨੇ ਉਸ ਤੇ ਲਾ ਦਿੱਤੀ ਹੋਵੇ ਵੀ ਮੇਰੀ ਕਿਸੇ ਵਜ੍ਹਾ ਕਰਕੇ ਜਾਂ ਮੇਰੀ ਧੀ ਦੀ ਕਮੀ ਨਾ ਰਹਿ ਜੇ ਵਿਆਹ ਦੇ ਵਿੱਚ। ਤੇ ਅਸੀਂ ਇੰਨੀ ਕੁ ਗੱਲ ਵੀ ਉਹ ਕਿਸੇ ਸਾਡੇ ਵਾਂਗੂ ਜਿਸ ਤਰ੍ਹਾਂ ਅਸੀਂ ਮੂੰਗਫਲੀ ਖਾਂਦੇ ਹੈਗੇ, ਪਹਿਲਾਂ ਵੀ ਮੈਂ ਦੁਬਾਰੇ ਉੱਥੇ ਗੱਲ ਲਿਆਉਣਾ, ਸਾਡੇ ਪੈਸੇ ਲੱਗੇ ਹੁੰਦੇ ਕੋਈ ਪੰਜ ਦਸ ਵੀਹ ਰੁਪਈਏ, ਤੇ ਉਸੇ ਤਰ੍ਹਾਂ ਉਸ ਧੀ ਦੇ ਬਾਪ ਬਾਪ ਦੇ ਵੀ ਉਹ ਤੇ ਉਮਰ ਭਰ ਦੀ ਕਿਰਤ ਦੀ ਕਮਾਈ ਲੱਗੀ ਹੁੰਦੀ ਹੈ, ਤੇ ਉਹਨੂੰ ਆਪਣੀ ਕਮਾਈ ਮੰਨ ਕੇ ਆਪਾਂ ਇਹ ਆਦਤ ਪਾਈਏ ਵੀ ਜੂਠ ਸਾਡਣ ਦੀ ਬਜਾਏ ਪਹਿਲਾਂ ਹੀ ਥੋੜ੍ਹਾ ਲਓ, ਦੁਬਾਰੇ ਲੈ ਲਓ, ਪਰੰਤੂ ਖਰਾਬ ਨਾ ਹੋਵੇ। ਇੰਨੀ ਕੁ ਮੇਰੀ ਬੇਨਤੀ ਹੈ। ਜੇ ਤੁਹਾਨੂੰ ਮੇਰੀ ਵੀਡੀਓ ਵਧੀਆ ਲੱਗੀ ਤਾਂ ਕਿਰਪਾ ਕਰਕੇ ਇਸ ਨੂੰ ਸ਼ੇਅਰ ਜ਼ਰੂਰ ਕਰਨਾ। ਮੈਂ ਦੇਖੂੰਗਾ ਵੀ ਕਿੰਨੇ ਕੁ ਭੈਣ ਭਰਾਵਾਂ ਨੇ ਮੇਰੀ ਪੂਰੀ ਵੀਡੀਓ ਸੁਣੀ ਹੈ ਤੇ ਕਿੰਨਿਆਂ ਕੁ ਨੇ ਇਹਨੂੰ ਸ਼ੇਅਰ ਕੀਤਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।